ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਸੋ ਅੱਜ ਜਿਸ ਪੰਜਾਬੀ ਗਾਇਕ ਦੇ ਬਾਰੇ ਅਸੀਂ ਗੱਲ ਕਰਨ ਜਾ ਰਹੇ ਹਾਂ, ਇਹਨਾਂ ਦਾ ਇੱਕ ਗੀਤ ਜਦੋਂ ਰਿਲੀਜ਼ ਹੋਇਆ ਸੀਗਾ ਤਾਂ ਇਹ ਗੀਤ ਨੇ ਧਮਾਲ ਮਚਾ ਦਿੱਤੀ ਸੀ। ਇਸ ਸਿੰਗਰ ਨੂੰ ਰਾਤੋਂ ਰਾਤ ਫੇਮ, ਪਪੂਲੈਰਿਟੀ ਦਵਾ ਦਿੱਤੀ ਸੀ। ਇਸ ਗਾਇਕ ਦਾ ਜਨਮ ਜਲੰਧਰ ਦੇ ਪਖੜਿਆਣਾ ਪਿੰਡ ਦੇ ਵਿੱਚ ਹੋਇਆ। ਗਾਇਕ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਗੀਤਾਂ ਦੇ ਨਾਲ ਨਾਲ ਕੁੜੀਆਂ ਦੇ ਵਿੱਚ ਵੀ ਉਹਨਾਂ ਦੀ ਇੱਕ ਵੱਡੀ ਫੈਨ ਫੋਲੋਇੰਗ ਹੈ। ਸੋਸ਼ਲ ਮੀਡੀਆ ਦੀ ਜੇਕਰ ਗੱਲ ਕਰੀਏ ਤੇ ਸੋਸ਼ਲ ਮੀਡੀਆ ਉੱਤੇ ਉਹਨਾਂ ਨੂੰ ਅੱਠ ਮਿਲੀਅਨ ਤੋਂ ਵੱਧ ਲੋਕ ਫੋਲੋ ਕਰਦੇ ਨੇ। ਕੁੜੀਆਂ ਉਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਕਰਦੀਆਂ ਨੇ। ਇਹ ਗਾਇਕ ਹੈ Jass Manak. ਜਦੋਂ ਇਹਨਾਂ ਦੇ ਵੱਲੋਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਆਪਣੇ ਕਰੀਅਰ ਦੀ ਸ਼ੁਰੂਆਤ ਕੀਤੀ ਗਈ ਸੀ ਤੇ ਇਹਨਾਂ ਦਾ ਪਹਿਲਾ ਗੀਤ ਸੀ ਯੂ ਟਰਨ, ਜਿਸ ਦੇ ਨਾਲ ਇਹਨਾਂ ਨੇ ਆਪਣੇ ਕਰੀਅਰ ਦੀ ਸ਼ੁਰੂਆਤ ਕੀਤੀ ਸੀ। Jass Manak ਦੀ ਜੇਕਰ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਇੱਕ ਮਾਡਲ ਦੇ ਤੌਰ ਤੇ ਵੈਸੇ ਆਪਣੇ ਕਰੀਅਰ ਦੀ ਸ਼ੁਰੂਆਤ ਕੀਤੀ ਸੀ। ਇਸ ਮਗਰੋਂ Jass Manak ਨੇ ਬਤੌਰ ਗਾਇਕ ਤੇ ਗਾਇਕੀ ਨਾਲ ਆਪਣੀ ਮਨਮੋਹਕ ਆਵਾਜ਼ ਨਾਲ ਸਰੋਤਿਆਂ ਦਾ ਦਿਲ ਜਿੱਤਿਆ ਸੀ, ਜਿਸ ਦੇ ਦੌਰਾਨ ਹੀ ਉਹਨਾਂ ਨੇ ਪੰਜਾਬੀ ਮਿਊਜ਼ਿਕ ਇੰਡਸਟਰੀ 'ਚ ਸਾਲ ਦੋ ਹਜ਼ਾਰ ਸਤਾਰਾਂ ਦੇ ਵਿੱਚ ਯੂ ਟਰਨ ਦੇ ਨਾਲ ਡੈਬਿਊ ਕੀਤਾ ਸੀ। ਗਾਇਕ Jass Manak ਜ਼ਿਆਦਾਤਰ ਖੁਦ ਵੱਲੋਂ ਲਿਖੇ ਹੋਏ ਗੀਤ ਹੀ ਗਾਉਂਦੇ ਹਨ। ਹੁਣ ਤੱਕ ਪੰਜਾਬੀ ਮਿਊਜ਼ਿਕ ਇੰਡਸਟਰੀ ਨੂੰ ਕਈ ਸਾਰੇ ਸੁਪਰ ਹਿੱਟ ਗੀਤ ਦੇ ਚੁੱਕੇ ਨੇ, ਜਿਨ੍ਹਾਂ ਦੇ ਵਿੱਚ ਯੂ ਟਰਨ, Prada, ਲਹਿੰਗਾ, ਵਿਆਹ, ਕੱਲੀ ਹੋ ਗਈ, ਸੂਟ ਪੰਜਾਬੀ, ਗਰਲਫ੍ਰੈਂਡ, ਬੋਸ, ਅੱਲਾ, ਚਿਹਰਾ ਤੇਰੇ ਵਰਗੇ ਕਈ ਸੁਪਰ ਹਿੱਟ ਗੀਤ ਸ਼ਾਮਿਲ ਨੇ। ਪਰ ਦੱਸ ਦਈਏ ਕਿ Jass Manak ਨੂੰ Prada ਗੀਤ ਦੇ ਨਾਲ ਨੇਮ, ਫੇਮ, ਪਪੂਲੈਰਿਟੀ ਮਿਲੀ ਸੀਗੀ। ਇਸ ਗੀਤ ਤੋਂ ਉਹਨਾਂ ਦੇ ਵੀ ਜੋ ਕੁੜੀਆਂ ਦੇ ਵਿੱਚ ਇੱਕ ਵੱਡੀ ਫੈਨ ਫੋਲੋਇੰਗ ਬਣੀ ਸੀ ਤੇ ਇਸ ਗੀਤ ਨੂੰ ਹੁਣ ਵੀ ਬਹੁਤ ਜ਼ਿਆਦਾ ਪਸੰਦ ਕੀਤਾ ਜਾਂਦਾ ਹੈ। ਦੱਸ ਦਈਏ ਕਿ Jass Manak ਜੋ ਆ, ਉਹਨਾਂ ਦੇ ਗੀਤਾਂ ਨੂੰ ਫੈਨਸ ਕਾਫੀ ਪਸੰਦ ਕਰਦੇ ਨੇ। ਗਾਇਕ ਵੱਲੋਂ ਗਾਏ ਗਏ ਗੀਤ ਜ਼ਿਆਦਾਤਰ ਮਿਊਜ਼ੀਕਲ ਬੀਟਸ ਦੇ ਉੱਤੇ ਆਧਾਰਿਤ ਹੁੰਦੇ ਨੇ, ਡਾਂਸਿੰਗ ਨੰਬਰਸ ਵੀ ਹੁੰਦੇ ਨੇ। Jass Manak ਦੇ ਗੀਤ ਲਹਿੰਗਾ ਵਰਲਡ ਵਾਈਡ ਤੌਰ ਤੇ ਕਾਫੀ ਫੇਮਸ ਹੋਇਆ ਸੀ। ਇਸ ਗੀਤ ਨੂੰ ਭਾਰਤ ਤੇ ਪੰਜਾਬ ਹੀ ਨਹੀਂ ਸਗੋਂ ਵਿਦੇਸ਼ਾਂ ਦੇ ਵਿੱਚ ਵੀ ਕਾਫੀ ਜ਼ਿਆਦਾ ਪਸੰਦ ਕੀਤਾ ਗਿਆ ਸੀ। ਇਸ ਗੀਤ ਨੇ YouTube ਦੇ ਉੱਤੇ ਹੁਣ ਤੱਕ ਇੱਕ ਪੁਆਇੰਟ ਅੱਠ ਬਿਲੀਅਨ ਵਿਊਜ਼ ਹਾਸਲ ਕੀਤੇ ਨੇ। ਤੇ ਜੇਕਰ Jass Manak ਦੀ ਗੱਲ ਕੀਤੀ ਜਾਵੇ ਤੇ ਕਈ ਟਾਈਮ ਦੇ ਲਈ ਉਹ ਮਿਊਜ਼ਿਕ ਇੰਡਸਟਰੀ ਤੋਂ ਕਾਫੀ ਦੂਰ ਵੀ ਰਹੇ ਸੀਗੇ। ਉਹਨਾਂ ਦੇ ਵੱਲੋਂ ਕੋਈ ਵੀ ਗੀਤ ਜੋ ਸੀਗਾ ਨਹੀਂ ਰਿਲੀਜ਼ ਕੀਤਾ ਗਿਆ ਸੀਗਾ, ਜਿਸ ਕਰਕੇ ਫੈਨਸ ਲਗਾਤਾਰ ਕਹਿ ਰਹੇ ਸੀਗੇ ਕਿ Jass Manak ਜੋ ਆ ਜਲਦ ਹੀ ਜੋ ਆ ਵਾਪਸੀ ਕਰਨ, ਜਿਸ ਤੋਂ ਬਾਅਦ Jass Manak ਦੇ ਵੱਲੋਂ ਕੁਝ ਪੋਸਟਾਂ ਵੀ ਸੋਸ਼ਲ ਮੀਡੀਆ ਉੱਤੇ ਅਕਸਰ ਸ਼ੇਅਰ ਕੀਤੀਆਂ ਜਾਂਦੀਆਂ ਸੀ। ਭਾਵੇਂ ਉਹ ਮਿਊਜ਼ਿਕ ਇੰਡਸਟਰੀ ਦੇ ਵਿੱਚ ਐਕਟਿਵ ਨਹੀਂ ਸੀਗੇ, ਪਰ ਸੋਸ਼ਲ ਮੀਡੀਆ ਉੱਤੇ ਆਪਣੇ ਫੈਨਸ ਦੇ ਨਾਲ ਕਾਫੀ ਐਕਟਿਵ ਸੀਗੇ। ਤੇ ਹੁਣ ਕੁਝ ਟਾਈਮ ਪਹਿਲਾਂ ਹੀ ਉਹਨਾਂ ਦੇ ਵੱਲੋਂ ਕੁਝ ਗੀਤ ਵੀ ਰਿਲੀਜ਼ ਕੀਤੇ ਗਏ ਨੇ, ਜਿਸ ਦੇ ਵਿੱਚ ਗੈਰਾਜ ਗੀਤ ਸ਼ਾਮਿਲ ਹੈ ਤੇ ਉਹਨਾਂ ਦੇ ਵੱਲੋਂ ਇਹਨਾਂ ਦੀਆਂ ਫੋਟੋਜ਼ ਵੀ ਸੋਸ਼ਲ ਮੀਡੀਆ ਉੱਤੇ ਸ਼ੇਅਰ ਕੀਤੀਆਂ ਜਾਂਦੀਆਂ ਨੇ। ਇਸੇ ਦੌਰਾਨ ਉਹਨਾਂ ਦੇ ਵੱਲੋਂ ਕੁਝ ਟਾਈਮ ਪਹਿਲਾਂ ਹੀ ਸ਼ਟਡਾਊਨ ਜੋ ਆ ਰਿਲੀਜ਼ ਕੀਤਾ ਗਿਆ ਤੇ ਇਸ ਗੀਤ ਨੂੰ ਵੀ ਕਾਫੀ ਪਸੰਦ ਕੀਤਾ ਗਿਆ ਸੀ। ਤਾਂ Jass Manak ਸੋਸ਼ਲ ਮੀਡੀਆ ਉੱਤੇ ਆਪਣੇ ਇੱਕ ਹੈਂਡਸਮ ਔਰ ਫੈਸ਼ਨੇਬਲ ਅੰਦਾਜ਼ ਦੇ ਲਈ ਵੀ ਜਾਣੇ ਜਾਂਦੇ ਨੇ, ਜਿਸ ਨੂੰ ਫੈਨਸ ਕਾਫੀ ਜ਼ਿਆਦਾ ਪਸੰਦ ਕਰਦੇ ਨੇ। ਪਰ ਤੁਹਾਨੂੰ Jass Manak ਦੀ ਕਿਹੜੇ ਗੀਤ ਨੂੰ ਸਭ ਤੋਂ ਵੱਧ ਤੁਹਾਨੂੰ ਵਧੀਆ ਲੱਗਦਾ ਜਾਂ ਕਿਹੜੇ ਗੀਤ ਨੂੰ ਤੁਸੀਂ ਜ਼ਿਆਦਾ ਸੁਣਦੇ ਹੋ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੇ ਦੀ ਇਜਾਜ਼ਤ ਤੇ ਦੇਖਦੇ ਰਹੋ ਦੈਨਿਕ ਸਵੇਰਾ ਟੀਵੀ।